ਅੱਜ ਅਸੀਂ ਗੱਲ ਕਰਾਂਗੇ ਰਿਆਸਤੀ ਸ਼ਹਿਰ ਫਰੀਦਕੋਟ ਤੇ ਫਰੀਦਕੋਟ ਲੋਕ ਸਭਾ ਚੋਣਾਂ ਵਾਸਤੇ ਕਿਹੜੀ ਪਾਰਟੀ ਦਾ ਕਿਹੜਾ ਉਮੀਦਵਾਰ ਹੋ ਸਕਦਾ। ਇਸ ਟਾਈਮ ਤੇ ਅਗਰ ਗੱਲ ਕੀਤੀ ਜਾਵੇ ਕਿ ਤੇ ਰਿਆਸਤੀ ਸੀਟ ਫਰੀਦਕੋਟ ਤੋਂ ਕਾਂਗਰਸ ਪਾਰਟੀ ਦੇ ਐਮਪੀ ਨੇ ਮੁਹੰਮਦ ਸਦੀਕ, ਜਿਹੜੇ ਪੰਜਾਬੀ ਦੇ ਲੋਕ ਗਾਇਕ ਨੇ ਪੰਜਾਬ ਦੇ, ਜਿਹੜੇ ਪਹਿਲਾਂ ਐਮਐਲਏ ਵੀ ਰਹਿ ਚੁੱਕੇ ਨੇ ਔਰ ਐਮਐਲਏ ਤੋਂ ਬਾਅਦ ਫਿਰ ਫਰੀਦਕੋਟ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਲੋਕ ਸਭਾ ਮੈਂਬਰ ਜਿੱਤ ਜਾਂਦੇ ਨੇ। ਤੇ ਮੁਹੰਮਦ ਸਦੀਕ ਦੇ ਨਾਲ ਨਾਲ ਇਸ ਟਾਈਮ ਕਾਂਗਰਸ ਪਾਰਟੀ ਵੱਲੋਂ ਕਿਹੜੇ ਉਮੀਦਵਾਰ ਹੋ ਸਕਦੇ ਨੇ, ਜਿਹੜਾ ਇੱਕ ਸਰਵੇਖਣ ਚਰਚਾ ਦੇ ਵਿੱਚ ਆ, ਉਸ ਸਰਵੇਖਣ ਦੇ ਵਿੱਚ ਮੰਨਿਆ ਜਾ ਰਿਹਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਐਮਐਲਏ ਰਹਿ ਚੁੱਕੇ ਨੇ ਜੰਡਿਆਲਾ ਗੁਰੂ ਤੋਂ ਸੁਖਵਿੰਦਰ ਸਿੰਘ ਡੈਨੀ ਬੰਡਾਲਾ, ਜਿਹੜੇ ਸਰਦੂਲ ਸਿੰਘ ਬੰਡਾਲਾ ਦੇ ਲੜਕੇ ਨੇ ਔਰ ਸਰਦੂਲ ਸਿੰਘ ਬੰਡਾਲਾ ਵੀ ਪੰਜਾਬ ਦੇ ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਤੇ ਜਿਹੜੇ ਨੇ ਦੋ ਹਜ਼ਾਰ ਨੌਂ ਦੇ ਵਿੱਚ ਡੈਨੀ ਬੰਡਾਲਾ ਫਰੀਦਕੋਟ ਤੋਂ ਚੋਣ ਲੋਕ ਸਭਾ ਲੜ ਚੁੱਕੇ ਨੇ, ਲੇਕਿਨ ਬੜੇ ਘੱਟ ਫਰਕ ਦੇ ਨਾਲ ਉਹ ਹਾਰ ਗਏ ਸਨ। ਉਸ ਤੋਂ ਬਾਅਦ ਉਹ ਲੋਕ ਫਰੀਦਕੋਟ ਗਏ ਜਾਂ ਨਹੀਂ ਗਏ, ਇੱਕ ਚਰਚਾ ਦਾ ਵਿਸ਼ਾ ਫਰੀਦਕੋਟ ਦੇ ਵਾਸੀ, ਕਿਉਂਕਿ ਪੰਜਾਬ ਦੀ ਇੱਕ ਅਜਿਹੀ ਇਹ ਰਾਖਵੀਂ ਸੀਟ ਹੈ ਜਿੱਥੇ ਸਭ ਤੋਂ ਵੱਧ ਜਿਹੜਾ ਨਾ ਉਹ ਦਲਿਤ ਭਾਈਚਾਰਾ ਇੱਥੇ ਵੱਸਦਾ, ਤੇ ਸ਼ਾਇਦ ਇਸੇ ਕਰਕੇ ਉਦੋਂ ਸੁਖਵਿੰਦਰ ਸਿੰਘ ਡੈਨੀ ਬੰਡਾਲਾ ਨੂੰ ਕਾਂਗਰਸ ਪਾਰਟੀ ਨੇ ਟਿਕਟ ਉੱਥੋਂ ਦਿੱਤੀ ਸੀ। ਲੇਕਿਨ ਫਿਰ ਵੀ ਹਲਕੇ ਦੇ ਵਿੱਚ ਬਾਅਦ ਚ ਉਹ ਜਿਹੜੇ ਨੇ ਜੰਡਿਆਲੇ ਤੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਜਿਹੜੇ ਨੇ ਐਮਐਲਏ ਬਣ ਜਾਂਦੇ ਨੇ, ਬਾਈ ਦੇ ਵਿੱਚ ਉਹ ਹਾਰ ਜਾਂਦੇ ਨੇ। ਲੇਕਿਨ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਚਰਚਾ ਇਕਤਾਲੀ ਫੀਸਦੀ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਲੋਕ ਜੁੜੇ ਹੋਏ ਨੇ, ਉਹ ਚਾਹੁੰਦੇ ਨੇ ਕਿ ਸੁਖਵਿੰਦਰ ਸਿੰਘ ਡੈਨੀ ਨੂੰ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਪਰਮਜੀਤ ਸਿੰਘ ਡਿੰ ਪਰਮਜੀਤ ਡਿੰਪਲ ਪਰਮਜੀਤ ਸਿੰਘ ਡਿੰਪਲ ਦੀ ਗੱਲ ਕੀਤੀ ਜਾਵੇ, ਲੋਕਲ ਨੇ ਉੱਥੋਂ, ਉਹਨਾਂ ਦਾ ਉੱਥੇ ਹੀ ਫਰੀਦਕੋਟ ਲੋਕ ਸਭਾ ਹਲਕੇ ਦੇ ਨਾਲ ਹੀ ਤਾਲੁਕ ਆ। ਚੌਵੀ ਫੀਸਦੀ ਜਿਹੜੇ ਲੋਕ ਨੇ ਉਹ ਕਹਿੰਦੇ ਨੇ ਕਿ ਪਰਮਜੀਤ ਡਿੰਪਲ, ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਜਾਂ ਸਪੋਰਟਰ, ਉਹ ਚਾਹੁੰਦੇ ਨੇ ਕਿ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਮੁਹੰਮਦ ਸਦੀਕ ਜਿਹੜੇ ਮੌਜੂਦਾ ਐਮਪੀ ਨੇ ਕਾਂਗਰਸ ਪਾਰਟੀ ਦੇ, ਉਹਨਾਂ ਦੀ ਹਲਕੇ ਦੇ ਵਿੱਚ ਕੀ ਪਰਫਾਰਮੈਂਸ ਰਹੀ, ਪਾਰਲੀਮੈਂਟ ਦੇ ਵਿੱਚ ਕੀ ਪਰਫਾਰਮੈਂਸ ਰਹੀ ਆ, ਉਸ ਕਾਰਗੁਜ਼ਾਰੀ ਦੇ ਆਧਾਰ ਤੇ ਚਰਚਾ ਕਿ ਪੰਦਰਾਂ ਫੀਸਦੀ ਦੇ ਕਰੀਬ ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਲੋਕ ਜੁੜੇ ਨੇ ਉਹ ਚਾਹੁੰਦੇ ਨੇ ਕਿ ਮੁਹੰਮਦ ਸਦੀਕ ਨੂੰ ਟਿਕਟ ਦਿੱਤੀ ਜਾਵੇ। ਹਾਲਾਂਕਿ ਇਹ ਵੀ ਚਰਚਾ ਕਿ ਮੁਹੰਮਦ ਸਦੀਕ ਅਗਰ ਟਿਕਟ ਨਾ ਮਿਲੀ ਤਾਂ ਉਹ ਚਾਹੁੰਦੇ ਨੇ ਕਿ ਉਹਨਾਂ ਦੀ ਧੀ ਜਾਂ ਜਵਾਈ ਨੂੰ ਟਿਕਟ ਦਿੱਤੀ ਜਾਵੇ। ਲੇਕਿਨ ਜ਼ਿਆਦਾ ਜਿਹੜੇ ਚਰਚੇ ਇਹ ਹਨ ਕਿ ਕਾਂਗਰਸ ਪਾਰਟੀ ਇੱਕ ਵਾਰ ਫਿਰ ਡੈਨੀ ਬੰਡਾਲਾ ਜਾਂ ਫਿਰ ਪਰਮਜੀਤ ਡਿੰਪਲ ਨੂੰ ਚੋਣ ਮੈਦਾਨ ਵਿੱਚ ਉਤਾਰ ਸਕਦੇ। ਫਿਲਹਾਲ ਇਹਨਾਂ ਦੀ ਚਰਚਾ ਚੱਲ ਰਹੀ ਹੈ। ਗੱਲ ਹੈ ਕਿ ਸਰਕਾਰ ਦੀ ਸਰਕਾਰ ਵੱਲੋਂ ਕਿਹੜਾ ਉਮੀਦਵਾਰ ਹੋ ਸਕਦਾ aam aadmi party ਵੱਲੋਂ। ਵੈਸੇ ਫਰੀਦਕੋਟ ਤੋਂ ਕਿਉਂਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਪ੍ਰੋਫੈਸਰ ਸਾਧੂ ਸਿੰਘ ਜਿਹੜੇ ਨੇ ਉਹ ਚੋਣ ਜਿੱਤੇ ਸੀ। ਅਸਲ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਗਰ ਪੈਰ ਲੱਗੇ ਨੇ ਦੇਸ਼ ਭਰ ਦੇ ਵਿੱਚ ਤੇ ਪੰਜਾਬ ਤੋਂ ਸ਼ੁਰੂਆਤ ਹੋਈ, ਜਦੋਂ ਪੰਜਾਬ ਦੇ ਵਿੱਚ ਚਾਰ ਐਮਪੀ aam aadmi party ਦੇ ਜਿੱਤੇ ਸੀ, ਜਿਨ੍ਹਾਂ ਦੇ ਵਿੱਚ ਫਰੀਦਕੋਟ ਤੋਂ ਪ੍ਰੋਫੈਸਰ ਸਾਧੂ ਸਿੰਘ, ਪਟਿਆਲੇ ਤੋਂ ਡਾਕਟਰ ਧਰਮਵੀਰ ਗਾਂਧੀ, ਸੰਗਰੂਰ ਤੋਂ bhagwant mann ਅਤੇ ਫਤਿਹਗੜ੍ਹ ਸਾਹਿਬ ਤੋਂ ਹਰਿੰਦਰ ਸਿੰਘ ਖਾਲਸਾ। ਹਰਿੰਦਰ ਸਿੰਘ ਖਾਲਸਾ ਪਾਰਟੀ ਛੱਡ ਕੇ, ਡਾਕਟਰ ਧਰਮਵੀਰ ਗਾਂਧੀ ਪਾਰਟੀ ਛੱਡ ਕੇ, ਪਰ ਸਾਧੂ ਸਿੰਘ ਹੋਣਾਂ ਨੇ ਪਾਰਟੀ ਨਹੀਂ ਛੱਡੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੇ ਨੇ ਉਹ ਹਾਰ ਜਾਂਦੇ ਨੇ, ਪਰ ਹੁਣ ਫਰੀਦਕੋਟ ਤੋਂ ਉਹਨਾਂ ਦੀ ਲੜਕੀ ਜਿਹੜੀ ਡਾਕਟਰ ਬਲਜੀਤ ਕੌਰ ਹੈ, ਜਿਹੜੇ ਇਸ ਟਾਈਮ ਪੰਜਾਬ 'ਚ ਕੈਬਨਿਟ ਮੰਤਰੀ ਆ, ਉਹਨਾਂ ਨੇ ਮਲੋਟ ਤੋਂ ਜਾ ਕੇ ਸੀਟ ਲੜੀ ਸੀ, ਅੱਖਾਂ ਦੇ ਡਾਕਟਰ ਨੇ। ਤੇ ਆਮ ਆਦਮੀ ਪਾਰਟੀ ਦੇ ਵਿੱਚ ਚਰਚਾ ਔਰ ਜਿਹੜਾ ਸਰਵੇਖਣ ਵੀ ਆਇਆ ਕਿ ਚੁਤਾਲੀ ਫੀਸਦੀ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ, ਉਹ ਚਾਹੁੰਦੇ ਨੇ ਕਿ ਡਾਕਟਰ ਬਲਜੀਤ ਕੌਰ ਨੂੰ ਲੋਕ ਸਭਾ ਵਾਸਤੇ ਉਮੀਦਵਾਰ ਬਣਾਉਣਾ ਚਾਹੀਦਾ। ਹਾਲਾਂਕਿ ਚਰਚਾ ਨਾਲ ਇਹ ਵੀ ਆ ਕਿ ਡਾਕਟਰ ਬਲਜੀਤ ਕੌਰ ਨੇ ਵੀ ਨਾ ਕਰ ਦਿੱਤੀ ਹੈ, ਲੇਕਿਨ ਅਗਰ ਪਾਰਟੀ ਦਾ ਫੈਸਲਾ ਹੋਇਆ ਤੇ ਲਾਜ਼ਮੀ ਤੌਰ ਤੇ ਫਿਰ ਡਾਕਟਰ ਬਲਜੀਤ ਕੌਰ ਨੂੰ ਟਿਕਟ ਲੈਣੀ ਵੀ ਪੈਣੀ ਆ ਤੇ ਲੜਨੀ ਵੀ ਪੈਣੀ। ਇਸੇ ਤਰ੍ਹਾਂ ਪ੍ਰੋਫੈਸਰ ਗੁਰਸੇਵਕ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾ ਨੇ, ਉਹਨਾਂ ਦੇ ਵੀ ਚਰਚਾ ਆਮ ਆਦਮੀ ਪਾਰਟੀ ਦੇ ਨਾਲ ਜਿਹੜੇ ਲੋਕ ਜੁੜੇ ਨੇ ਉਹ ਪੰਦਰਾਂ ਕੀ ਫੀਸਦੀ ਚਾਹੁੰਦੇ ਨੇ ਕਿ ਪ੍ਰੋਫੈਸਰ ਗੁਰਸੇਵਕ ਸਿੰਘ ਹੋਣਾਂ ਨੂੰ ਚੋਣ ਲੜਨੀ ਚਾਹੀਦੀ ਆ, ਪਾਰਟੀ ਨੂੰ ਟਿਕਟ ਦੇਣੀ ਚਾਹੀਦੀ ਆ। ਔਰ ਇਸੇ ਤਰ੍ਹਾਂ ਇੱਕ ਹੋਰ ਆਮ ਆਦਮੀ ਪਾਰਟੀ ਦੇ ਨੇਤਾ ਨੇ ਅਰਸ਼ ਉਮਰੀਆਨਾ, ਉਹਨਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਬਾਰਾਂ ਕੀ ਫੀਸਦੀ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਵਰਕਰ ਜਾਂ ਸਪੋਰਟਰ ਜੁੜੇ ਨੇ, ਉਹ ਚਾਹੁੰਦੇ ਨੇ ਕਿ ਅਰਸ਼ ਉਮਰੀਆਨਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਲੇਕਿਨ ਜ਼ਿਆਦਾ ਜਿਹੜੀ ਸੰਭਾਵਨਾ ਅੱਜ ਦੀ ਤਰੀਕ ਦੇ ਵਿੱਚ ਉਹ ਆ ਕਿ ਡਾਕਟਰ ਬਲਜੀਤ ਕੌਰ ਨੂੰ ਟਿਕਟ ਦੇਣੀ ਚਾਹੀਦੀ ਹੈ। ਇਸੇ ਤਰ੍ਹਾਂ ਅਗਰ ਹੁਣ ਗੱਲ ਕੀਤੀ ਜਾਵੇ ਤਾਂ ਬੀਜੇਪੀ ਦੀ, ਕਿਉਂਕਿ ਬੀਜੇਪੀ ਔਰ shiromani akali dal ਫਿਲਹਾਲ ਕੋਈ ਗੱਠਜੋੜ ਦੇ ਕੋਈ ਚਰਚਾ ਨਹੀਂ, ਲੇਕਿਨ ਗੱਠਜੋੜ ਜੇ ਨਾ ਹੋਇਆ ਤੇ ਫਿਰ ਬੀਜੇਪੀ ਵੱਲੋਂ ਦੱਸਿਆ ਜਾ ਰਿਹਾ ਕਿ ਬੀਜੇਪੀ ਦਾ ਗੱਠਜੋੜ ਤੇ ਸੰਯੁਕਤ ਅਕਾਲੀ ਦਲ ਜਿਹੜਾ ਸੁਖਦੇਵ ਸਿੰਘ ਢੀਂਡਸਾ ਵਾਲਾ ਅਕਾਲੀ ਦਲ ਆ, ਤੇ ਜੇ ਇਹ ਚਰਚਾ ਆਈ ਤੇ ਫਿਰ ਦੱਸਿਆ ਜਾ ਰਿਹਾ ਕਿ ਇਹ ਜਿਹੜੀ ਸੀਟ ਆ ਇਹ ਬੀਜੇਪੀ ਢੀਂਡਸਾ ਗਰੁੱਪ ਨੂੰ ਦੇ ਸਕਦੀ ਹੈ। ਤੇ ਜੇ ਢੀਂਡਸਾ ਗਰੁੱਪ ਨੂੰ ਇਹ ਸੀਟ ਮਿਲੀ, ਮੰਨਿਆ ਜਾ ਰਿਹਾ ਕਿ ਜਸਟਿਸ ਨਿਰਮਲ ਸਿੰਘ ਜਿਹੜੇ ਬੱਸੀ ਪਠਾਣਾ ਤੋਂ ਐਮਐਲਏ ਰਹਿ ਚੁੱਕੇ ਨੇ, ਇਸ ਟਾਈਮ ਵਾਈਸ ਪ੍ਰੈਜ਼ੀਡੈਂਟ ਨੇ ਸੰਯੁਕਤ ਅਕਾਲੀ ਦਲ ਢੀਂਡਸਾ ਵਾਲੇ ਦੇ, ਇਕੱਤੀ ਫੀਸਦੀ ਲੋਕ ਚਾਹੁੰਦੇ ਨੇ ਕਿ ਜਸਟਿਸ ਨਿਰਮਲ ਸਿੰਘ ਚੋਣ ਲੜਨ, ਜਿਹੜੇ ਬੀਜੇਪੀ ਦੇ ਨਾਲ ਲੋਕ ਜੁੜੇ ਨੇ। ਔਰ ਇਸੇ ਤਰ੍ਹਾਂ ਇਕੱਤੀ ਫੀਸਦੀ ਜਿਹੜੇ ਲੋਕ ਨੇ ਉਹ ਜਸਟਿਸ ਨਿਰਮਲ ਸਿੰਘ ਦੀ ਜਿਹੜੀ ਧਰਮ ਪਤਨੀ ਨੇ ਪਰਮਜੀਤ ਕੌਰ ਗੁਲਸ਼ਨ, ਜਿਹੜੇ ਪਹਿਲਾਂ ਐਮਪੀ ਦੋ ਦਫਾ ਰਹਿ ਚੁੱਕੇ ਨੇ, ਕਿਉਂਕਿ ਪਹਿਲਾਂ ਉਹ ਬਠਿੰਡਾ ਜਦੋਂ ਪਹਿਲਾਂ ਰਿਜ਼ਰਵ ਸੀਟ ਸੀ ਉੱਥੋਂ ਰਹਿ ਚੁੱਕੇ ਨੇ, ਫਿਰ ਇੱਕ ਵਾਰ ਫਰੀਦਕੋਟ ਤੋਂ ਵੀ ਰਹਿ ਚੁੱਕੇ ਨੇ, ਦੋ ਵਾਰ ਐਮਪੀ ਰਹਿ ਚੁੱਕੇ ਸੀ, ਲੇਕਿਨ ਤੀਜੀ ਵਾਰ ਉਹਨਾਂ ਦੀ ਟਿਕਟ ਅਕਾਲੀ ਦਲ ਨੇ ਕੱਟ ਦਿੱਤੀ ਸੀ। ਅਕਾਲੀ ਦਲ ਨੇ ਉਹਨਾਂ ਦੀ ਟਿਕਟ ਕੱਟ ਕੇ ਮਾਝੇ ਚੋਂ ਲਿਆ ਕੇ ਮਝੈਲ ਨੂੰ ਮਲਵਾਈਆਂ ਦੇ ਮੈਦਾਨ ਦੇ ਵਿੱਚ ਜਾਂ ਮਲਵਈਆਂ ਦੇ ਸਿਆਸੀ ਅਖਾੜੇ ਵਿੱਚ ਉਤਾਰਿਆ ਸੀ ਤੇ ਫਿਰ ਪਰਮਜੀਤ ਕੌਰ ਗੁਲਸ਼ਨ ਖਫਾ ਹੋ ਗਏ ਸੀ। ਚਰਚਾ ਇਹ ਵੀ ਹੈ ਕਿ ਅਗਰ ਸੰਯੁਕਤ ਅਕਾਲੀ ਦਲ ਵੱਲੋਂ ਲੜਦੇ ਤੇ ਫਿਰ ਪਰਮਜੀਤ ਕੌਰ ਗੁਲਸ਼ਨ ਨੂੰ ਟਿਕਟ ਦਿੱਤੀ ਜਾ ਸਕਦੀ। ਵੈਸੇ ਢੀਂਡਸਾ ਦਲ ਚਾਹੁੰਦਾ ਕਿ ਪਰਮਜੀਤ ਕੌਰ ਗੁਲਸ਼ਨ ਲੜੇ, ਕਿਉਂਕਿ ਪਹਿਲਾਂ ਵੀ ਉਹ ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ। ਔਰ ਇਸੇ ਤਰ੍ਹਾਂ ਇੱਕ ਹੋਰ ਬੀਜੇਪੀ ਦੇ ਨੇਤਾ ਨੇ ਮੁਖਤਾਰ ਸਿੰਘ, ਜਿਹੜੇ ਬੀਜੇਪੀ ਦੇ ਆਪਣੇ ਨੇਤਾ ਨੇ, ਪਰ ਜ਼ਿਆਦਾ ਅਗਰ ਜੇ ਗੱਠਜੋੜ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਛੱਡ ਕੇ ਜੇ ਢੀਂਡਸਾ ਦਲ ਨਾਲ ਰਿਹਾ, ਫਿਰ ਜਾਂ ਫਿਰ ਜਿਹੜੇ ਨੇ ਪਰਮਜੀਤ ਕੌਰ ਗੁਲਸ਼ਨ ਜਾਂ ਫਿਰ ਉਹਨਾਂ ਦੇ ਘਰ ਵਾਲੇ ਜਸਟਿਸ ਨਿਰਮਲ ਸਿੰਘ। ਹੁਣ ਗੱਲ ਕਰਦੇ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਜੇ ਅੱਡ ਲੜਦਾ ਤੇ ਫਿਰ ਕੌਣ ਹੋ ਸਕਦਾ? ਦੱਸਿਆ ਜਾ ਰਿਹਾ ਹੈ ਕਿ ਗੁਲਜ਼ਾਰ ਸਿੰਘ ਰਣੀਕੇ, ਜਿਹੜੇ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਐਸਸੀ ਵਿੰਗ ਦੇ ਪ੍ਰਧਾਨ ਵੀ ਨੇ ਔਰ ਪੰਜਾਬ ਦੇ ਵਿੱਚ ਵਜ਼ੀਰ ਰਹਿ ਚੁੱਕੇ ਨੇ, ਪੰਜ ਦਫਾ ਐਮਐਲਏ ਰਹਿ ਚੁੱਕੇ ਨੇ। ਦੱਸਿਆ ਜਾ ਰਿਹਾ ਕਿ ਇੱਕ ਵਾਰ ਫਿਰ ਜਿਵੇਂ ਉਹਨਾਂ ਨੂੰ ਪਹਿਲਾਂ ਪਰਮਜੀਤ ਕੌਰ ਗੁਲਸ਼ਨ ਦੀ ਟਿਕਟ ਕੱਟ ਕੇ ਅਟਾਰੀ ਤੋਂ ਸਿੱਧਾ ਫਰੀਦਕੋਟ ਲੈ ਕੇ ਗਏ, ਇਸ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਉੱਥੋਂ ਚੋਣ ਮੈਦਾਨ ਵਿੱਚ ਉਤਾਰ ਸਕਦਾ ਹੈਗਾ, ਕਿਉਂਕਿ ਜਿਵੇਂ ਜ਼ਿਕਰ ਕਹੀਂ ਕਰ ਚੁੱਕੇ ਕਿ ਇਹ ਖਾਸ ਕਰਕੇ ਇਹ ਫਰੀਦਕੋਟ ਦੇ ਵਿੱਚ ਪੰਜਾਬ 'ਚ ਸਭ ਤੋਂ ਵੱਧ ਅਗਰ ਮਜ਼੍ਹਬੀ ਸਿੱਖ ਭਾਈਚਾਰੇ ਦੀ ਵੋਟ ਆ ਤੇ ਉਹ ਫਰੀਦਕੋਟ ਹਲਕੇ ਦੇ। ਇਸ ਕਰਕੇ ਗੁਲਜ਼ਾਰ ਸਿੰਘ ਰਣੀਕੇ ਦੇ ਵੀ ਚਰਚਾ, ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਨੇ ਉੱਥੇ, ਉਹ ਚਾਹੁੰਦੇ ਨੇ ਕਿ ਬੱਤੀ ਫੀਸਦੀ ਜਿਹੜੇ ਲੋਕ ਨੇ ਗੁਲਜ਼ਾਰ ਸਿੰਘ ਰਣੀਕੇ ਦੇ ਹੱਕ ਦੇ ਵਿੱਚ। ਸੂਬਾ ਸਿੰਘ ਬਾਦਲ, ਜਿਹੜੇ ਗੁਰਦੇਵ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੇ ਵੱਡੇ ਲੀਡਰ ਰਹਿ ਚੁੱਕੇ ਨੇ, ਬਾਦਲ ਵੱਡੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਸਾਹਿਬ ਉਹਨਾਂ ਦੇ ਨਾਲ ਕੰਮ ਕਰ ਚੁੱਕੇ ਨੇ, ਉਹਨਾਂ ਦਾ ਬੇਟਾ ਸੂਬਾ ਸਿੰਘ ਬਾਦਲ ਜਿਹੜੇ ਕਦੇ ਜਿੱਤੇ ਤੇ ਨਹੀਂ ਪਰ ਚੋਣਾਂ ਕਾਫੀ ਲੜੀਆਂ, ਇਹ ਵੀ ਚਰਚਾ ਚੌਵੀ ਫੀਸਦੀ ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਉਹ ਚਾਹੁੰਦੇ ਨੇ ਕਿ ਸੂਬਾ ਸਿੰਘ ਬਾਦਲ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਇਸੇ ਤਰ੍ਹਾਂ ਹਰਪ੍ਰੀਤ ਸਿੰਘ ਕੋਟ ਭਾਈ ਜਿਹੜੇ ਮਲੋਟ ਤੋਂ ਦੋ ਦਫਾ ਐਮਐਲਏ ਰਹਿ ਚੁੱਕੇ ਨੇ, ਉਹ ਵੀ ਚਰਚਾ ਦੇ ਵਿੱਚ ਸੰਭਾਵੀ ਲੀਡਰਾਂ ਉਮੀਦਵਾਰਾਂ ਦੇ ਵਿੱਚ। ਅਕਾਲੀ ਦਲ ਨਾਲ ਜਿਹੜੇ ਲੋਕ ਜੁੜੇ ਨੇ ਉਹ ਚੌਵੀ ਫੀਸਦੀ ਚਾਹੁੰਦੇ ਨੇ ਕਿ ਹਰਪ੍ਰੀਤ ਸਿੰਘ ਕੋਟ ਭਾਈ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ, ਨੌਜਵਾਨ ਚਿਹਰੇ ਨੇ ਔਰ ਬਾਦਲ ਪਰਿਵਾਰ ਦਾ ਇਸ ਪਰਿਵਾਰ ਤੇ ਕਾਫੀ ਹੱਥ ਰਿਹਾ ਗਾ। ਹੁਣ ਇਹ ਫੈਸਲਾ ਸੁਖਬੀਰ ਸਿੰਘ ਬਾਦਲ ਹੋਣਾਂ ਕਰਨਾ ਕਿ ਆਖਰ ਫਰੀਦਕੋਟ ਤੋਂ ਗੁਲਜ਼ਾਰ ਸਿੰਘ ਰਣੀਕੇ ਸਾਬਕਾ ਵਜ਼ੀਰ, ਸੂਬਾ ਸਿੰਘ ਬਾਦਲ ਸਾਬਕਾ ਵਜ਼ੀਰ ਦਾ ਮੁੰਡਾ ਔਰ ਹਰਪ੍ਰੀਤ ਸਿੰਘ ਕੋਟਭਾਈ ਜਿਹੜੇ ਦੋ ਦਫਾ ਐਮਐਲਏ ਰਹਿ ਚੁੱਕੇ ਨੇ ਔਰ ਇਹਨਾਂ ਦੇ ਪਿਤਾ ਵੀ ਐਮਐਲਏ ਰਹਿ ਚੁੱਕੇ, ਕੀ ਉਹਨਾਂ ਨੂੰ ਮਿਲੇਗੀ? ਅੱਜ ਅਸੀਂ ਫਰੀਦਕੋਟ ਦੇ ਸੰਭਾਵੀ ਚਿਹਰੇ ਜਾਂ ਸਰਵੇਖਣ ਜਿਹੜਾ ਹੈ ਕਿਹੜੇ ਕਿਹੜੇ ਪਾਰਟੀ ਦੇ ਕਿਹੜੇ ਕਿਹੜੇ ਕਿੰਨੇ ਪ੍ਰਤੀਸ਼ਤ ਲੋਕ ਕਿਹਦੇ ਹੱਕ 'ਚੋਂ ਚਰਚਾ ਕੀਤੀ। ਕੱਲ ਕਿਸੇ ਇੱਕ ਹੋਰ ਸੀਟ ਬਾਰੇ ਜ਼ਿਕਰ ਕਰਾਂਗੇ। ਤਬ ਤੱਕ ਤੁਸੀਂ ਇਸ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।